ਜਿਹੜੇ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਵੀ ਅਸੀਂ ਧਰਮੀ ਫੌਜੀਆਂ ਨੂੰ ਟਿਕਟਾਂ ਦਿੰਦੇ ਆ, ਇਹ ਧਰਮੀ ਫੌਜੀ ਆਪ ਕਹਿੰਦੇ ਆ ਵੀ ਸਾਨੂੰ ਤੇ ਇਹਨਾਂ ਨੇ ਅੱਖੋਂ ਪਰੋਖੇ ਕਰ ਛੱਡਿਆ। ਤਾਂ ਹੀ ਇਹ ਸਮੁੱਚੇ ਜਿੰਨੇ ਧਰਮੀ ਫੌਜੀ ਨੇ, ਉਹ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਹਰਮੀਤ ਸਿੰਘ ਸੰਧੂ ਦਾ, ਆਮ ਆਦਮੀ ਪਾਰਟੀ ਦਾ ਇੱਥੇ ਸਮਰਥਨ ਕਰਨ ਲਈ ਆਏ ਆ। ਤੇ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਿਸ਼ਵਾਸ ਵੀ ਦਿਵਾਇਆ ਕਿ ਜੋ ਕਾਨੂੰਨਨ ਤਰੀਕੇ ਲਈ ਤੁਹਾਡੀਆਂ ਮੰਗਾਂ ਹੱਲ ਹੁੰਦੀਆਂ ਹੋਣਗੀਆਂ, ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਵਾਵਾਂਗੇ। ਤੇ ਮੈਂ ਹੁਣ ਬੇਨਤੀ ਵੀ ਕਰੂੰਗਾ, ਸਾਡੇ ਜਿਹੜੇ ਚੇਅਰਮੈਨ ਨੇ ਪੰਜਾਬ ਦੇ ਧਰਮੀ ਫੌਜੀਆਂ ਦੇ ਵੈਲਫੇਅਰ ਬੋਰਡ ਦੇ ਚੇਅਰਮੈਨ ਪੰਜਾਬ ਦੇ, ਉਹ ਤੁਹਾਡੇ ਨਾਲ ਦੋ ਮਿੰਟ ਰੂਬਰੂ ਹੋਣਗੇ ਤੇ ਨਾਲ ਸਾਰੇ ਧਰਮੀ ਫੌਜੀਆਂ ਨੂੰ ਅਪੀਲ ਕਰਨਗੇ ਵੀ ਉਹ ਹਰਮੀਤ ਸਿੰਘ ਸੰਧੂ ਨੂੰ, ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ। ਜਿੰਨੀਆਂ ਤੁਹਾਡੀਆਂ ਮੰਗਾਂ ਨੇ, ਇਹ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਵੀ ਆਉਂਦੀਆਂ ਹੋਣਗੀਆਂ, ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ। ਸਰਦਾਰ ਸੁਖਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮੈਂ ਧਰਮੀ ਫੌਜੀ ਸਰਦਾਰ ਸੁਖਵਿੰਦਰ ਸਿੰਘ ਜ਼ਖਮੀ, ਮੈਂ ਬੇਨਤੀ ਕਰਦਾ ਸਾਰੇ ਇਲਾਕਾ ਨਿਵਾਸੀ ਧਰਮੀ ਫੌਜੀਆਂ ਨੂੰ ਅਤੇ ਬਾਕੀ ਸੰਗਤ ਨੂੰ ਕਿ ਸਾਨੂੰ ਧਰਮੀ ਫੌਜੀਆਂ ਨੂੰ ਜੂਨ ਉੱਨੀ ਸੌ ਚੁਰਾਸੀ ਵੇਲੇ ਬਾਦਲ ਪਰਿਵਾਰ ਨੇ ਵਰਤ ਕੇ ਤੇ ਉਸ ਤੋਂ ਬਾਅਦ ਸਾਨੂੰ ਜੋ ਇਹਨਾਂ ਨੇ ਵਿਸ਼ਵਾਸ ਦਿੱਤਾ ਸੀ ਉਸ 'ਤੇ ਖਰੇ ਨਹੀਂ ਉਤਰੇ ਅਤੇ ਸਾਡੀ ਅੱਜ ਤੱਕ ਚਾਲੀ ਇਕਤਾਲੀ ਸਾਲ ਤੱਕ ਇਹਨਾਂ ਨੇ ਕੋਈ ਬਾਤ ਨਹੀਂ ਪੁੱਛੀ। ਕਾਂਗਰਸ ਨੂੰ ਤੇ ਅਸੀਂ ਕਹਿਣਾ ਕਿ ਕਾਂਗਰਸ ਤੋਂ ਤੇ ਅਸੀਂ ਕੋਈ ਉਮੀਦ ਹੀ ਨਹੀਂ ਰੱਖਦੇ, ਕਿਉਂਕਿ ਜੋ ਚੁਰਾਸੀ ਦਾ ਘੱਲੂਘਾਰਾ ਉਹ ਕਾਂਗਰਸ ਨੇ ਦੀ ਦੇਣ ਆ ਸਾਰੀ। ਸੋ ਇਸ ਕਰਕੇ ਹੁਣ ਅਸੀਂ ਤਿੰਨ ਚਾਰ ਦਿਨ ਪਹਿਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਣਾਂ ਦੇ ਨਾਲ ਬੈਠ ਕੇ ਤਕਰੀਬਨ ਇੱਕ ਘੰਟਾ ਵੀਹ ਮਿੰਟ ਉਹਨਾਂ ਨੇ ਸਾਡਾ ਇੱਕ ਇੱਕ ਮਸਲਾ ਜਿਹੜਾ ਬੜੇ ਗੰਭੀਰ ਹੋ ਕੇ ਸੁਣਿਆ ਔਰ ਬੜੇ ਭਾਵੁਕ ਹੋ ਕੇ ਉਹਨਾਂ ਨੂੰ ਅਸੀਂ ਜੋ ਸਾਡੇ ਤੇ ਤਸੀਹੇ ਆਏ ਸੀ ਉਹ ਸਾਰੇ ਅਸੀਂ ਉਹਨਾਂ ਨੂੰ ਆਪਣੀ ਹੱਡ ਬੀਤੀ ਵੇਖਿਆ ਵੇਖਿਆ ਦੱਸੀ। ਉਹਨਾਂ ਨੇ ਸਾਡਾ ਬੜੀ ਤਰੀਕੇ ਨਾਲ ਸਾਡਾ ਸੁਣਿਆ ਔਰ ਸਾਡਾ ਵੈਲਫੇਅਰ ਬੋਰਡ ਬਣਾਇਆ ਉਹਨਾਂ ਨੇ, ਔਰ ਜਿਹਦੇ ਕਰਕੇ ਉਹਨਾਂ ਨੂੰ ਸਾਨੂੰ ਅਸੀਂ ਸਰਕਾਰੀ ਗਿਣਤੀ ਮਿਣਤੀ ਵਿੱਚ ਆ ਗਏ। ਇਸ ਤੋਂ ਪਹਿਲੋਂ ਨਾ ਤਾਂ ਬਾਦਲਾਂ ਨੇ ਸਾਨੂੰ ਕਿਸੇ ਇਸ ਤਰ੍ਹਾਂ ਤਰੀਕੇ ਨਾਲ ਗਿਣਤੀ ਮਿਣਤੀ 'ਚ ਲਿਆਂਦਾ ਤੇ ਨਾ ਸਾਨੂੰ ਤਕਰੀਬ ਕਾਂਗਰਸ ਨੇ। ਕਾਂਗਰਸ ਤੇ ਅਸੀਂ ਕੋਈ ਉਮੀਦ ਹੀ ਨਹੀਂ ਕਰਦੇ।
ਉਹਨਾਂ ਨੇ ਬੰਬ ਮਾਰੇ।
ਸੋ ਅਸੀਂ ਇੱਕ ਇਹ ਕਹਿੰਦੇ ਕਿ ਸਾਡੇ ਟੋਟਲ ਛਿਆਹਠ ਸੌ ਸੱਠ ਧਰਮੀ ਫੌਜੀ ਸੀ ਉਸ ਟਾਈਮ ਤੇ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸੀ। ਸੋ ਉਹਨਾਂ ਦੇ ਵਿੱਚੋਂ ਤਕਰੀਬਨ ਹੁਣ ਬਾਈ ਤੇਈ ਸੌ ਐਕਟਿਵ ਰਹਿ ਗਏ ਨੇ। ਬਾਕੀ ਕੁਛ ਤਾਂ ਸਿਆਣੀ ਉਮਰ ਦੇ ਹੋ ਕੇ ਕੁਛ ਦੀ ਮੌਤ ਹੋ ਚੁੱਕੀ ਹੈ, ਕੁਛ ਸ਼ਹੀਦ ਹੋ ਗਏ ਸੀ ਔਰ ਕੁਛ ਡਿਸਮਿਸ ਫਰਾਮ ਸਰਵਿਸ ਜਿਹੜੇ ਉਹਨਾਂ ਦੀ ਵੀ ਇਹਨਾਂ ਨੇ ਅਸੀਂ ਬੜੀ ਵਾਰੀ ਬੇਨਤੀ ਕੀਤੀ ਭਈ ਤੁਸੀਂ ਸਾਡੀ ਸਾਰ ਲਵੋ, ਸਾਡੇ ਡਿਸਮਿਸ ਫਰੋਮ ਸਰਵਿਸ ਜਿਨ੍ਹਾਂ ਨੂੰ ਕੋਈ ਕੁਛ ਕਿਸੇ ਪਾਸੇ ਸਹਾਇਤਾ ਨਹੀਂ ਮਿਲੀ, ਇਹਨਾਂ ਨੇ ਉਹਨਾਂ ਨੂੰ ਵੀ ਅਣਗੌਲਿਆ ਕੀਤਾ। ਸੋ ਮੈਂ ਹੁਣ ਇੱਕ ਭਗਵੰਤ ਮਾਨ ਸਾਹਿਬ ਦੇ ਅੱਗੇ ਐਮਐਮਜੀ ਗ੍ਰਾਂਟ, ਜਿਹਨੂੰ ਮੰਥਲੀ ਮੇਨਟੇਨੈਂਸ ਗ੍ਰਾਂਟ ਲੈਣ ਲੈਂਦੇ ਨੇ, ਉਹਨਾਂ ਦੀ ਕਾਫੀ ਦੇਰ ਤੋਂ ਵਧੀ ਨਹੀਂ, ਬਾਰਾਂ ਹਜ਼ਾਰ ਰੁਪਏ ਦੇ ਵਿੱਚ ਕੁਝ ਨਹੀਂ ਹੁੰਦਾ। ਉਹਨਾਂ ਨੂੰ ਮੈਂ ਬੇਨਤੀ ਕੀਤੀ, ਉਹਨਾਂ ਨੇ ਸੋਲਾਂ ਹਜ਼ਾਰ ਰੁਪਏ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਸੋਲਾਂ ਹਜ਼ਾਰ ਰੁਪਏ ਮੰਥਲੀ ਗ੍ਰਾਂਟ ਕਰਾਂਗੇ। ਸੋ ਇਸ ਤੋਂ ਇਲਾਵਾ ਸਾਡੇ ਖਿਲਾਫ ਬਾਦਲ ਪਰਿਵਾਰਾਂ ਨੇ ਜਿਹੜਾ ਪਰਿਵਾਰ ਖੜਾ ਕੀਤਾ ਹੈ, ਉਹ ਪਰਿਵਾਰ ਨੇ ਪਹਿਲਾਂ ਸਾਨੂੰ ਬੁਲਾਇਆ ਸੀ ਆਪਣੇ ਘਰ, ਪਰ ਉਹ ਆਪਣਾ ਵਿਸ਼ਵਾਸ ਸਾਨੂੰ ਨਹੀਂ ਦਵਾ ਸਕੇ ਕਿ ਉਹ ਧਰਮੀ ਫੌਜੀ ਕਿਸ ਤਰ੍ਹਾਂ ਨੇ। ਸੋ ਨਾ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਕਾਲ ਕੀਤੀ। ਮੈਂ ਇਸ ਗੱਲ ਤੇ ਹੈਰਾਨ ਆ ਕਿ ਕਿੰਨੀਆਂ ਡਿਬੇਟ, ਕਿੰਨੇ ਉਹਨਾਂ ਦੇ ਖਿਲਾਫ ਪੱਤਰਕਾਰਾਂ ਨੇ ਕਿੰਨੇ ਖੁਲਾਸੇ ਕੀਤੇ ਨੇ ਔਰ ਉਹਨਾਂ ਨੇ ਇੱਕ ਵੀ ਸਪਸ਼ਟੀਕਰਨ ਆਪਣਾ ਨਹੀਂ ਦਿੱਤਾ। ਮੈਂ ਵੀ ਇਹਨਾਂ ਦੇ ਨਾਲ ਕਹਿੰਦਾ ਕਿ ਜੇ ਉਹ ਧਰਮੀ ਫੌਜੀ ਨੇ ਤੇ ਹੁਣ ਤੱਕ ਤੁਹਾਨੂੰ ਸਪਸ਼ਟੀਕਰਨ ਆਪਣਾ ਦੇਣਾ ਚਾਹੀਦਾ ਸੀ, ਤੇ ਤੁਸੀਂ ਸਾਹਮਣੇ, ਭਾਈ ਜਸਵੰਤ ਸਿੰਘ ਜੀ, ਤੁਸੀਂ ਸਾਹਮਣੇ ਕਿਉਂ ਨਹੀਂ ਆਉਂਦੇ? ਤੁਹਾਡੇ ਸਾਹਮਣੇ ਨਾ ਆਉਣ ਕਰਕੇ ਸਾਨੂੰ ਅੱਜ ਇੱਥੇ ਸਮਰਥਨ ਦੇਣਾ ਪਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਪਾਰਟੀ ਨੂੰ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਉਹਨਾਂ ਨੂੰ। ਮੈਂ ਅਪੀਲ ਕਰਦਾ ਸਾਰੇ ਆਪਣੇ ਧਰਮੀ ਫੌਜੀਆਂ ਇਲਾਕੇ ਵਾਲਿਆਂ ਨੂੰ ਕਿ ਇਹਨਾਂ ਦੀ ਖੁੱਲ੍ਹ ਕੇ ਹਮਾਇਤ ਕਰੋ ਤੇ ਬਾਕੀ ਸੰਗਤ ਨੂੰ ਵੀ ਕਹਿਣਾ ਕਿ ਇਹਨਾਂ ਦਾ ਜੇ ਇਹਨਾਂ ਦਾ ਖੁੱਲ੍ਹ ਕੇ ਹਮਾਇਤ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।